ਮਹਾਰਾਜ ਨੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜ, ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ ਕੂਚ ਕਰਨਾ ਸੀ ਉਹਨਾਂ ਨੇ ਦੱਖਣ ਨਾਂਦੇੜ ਵਾਲੇ ਪਾਸੇ। ਜੈਪੁਰ ਪਹੁੰਚੇ ਸਨ ਰਾਜਸਥਾਨ 'ਚ। ਭਾਈ ਜੈਤ ਰਾਮ ਜੀ ਗੁਰੂ ਘਰ ਦਾ ਪ੍ਰੇਮੀ ਸੀ, ਉਹਨਾਂ ਕੋਲ ਟਿਕਾਣਾ ਕੀਤਾ। ਭਾਈ ਜੈਤ ਰਾਮ ਜੀ ਤੋਂ ਪਤਾ ਲੱਗਿਆ ਕਿ ਔਰੰਗਜ਼ੇਬ ਦੀ ਮੌਤ ਹੋ ਚੁੱਕੀ ਹੈ। ਭਾਈ ਜੈਤ ਰਾਮ ਜੀ ਨੇ ਕਿਹਾ ਕਿ ਮਹਾਰਾਜ, ਹੁਣ ਫਿਰ ਅੱਗੇ ਜਾਣ ਦਾ ਤਾਂ ਕੋਈ ਲੱਗਦਾ ਨਹੀਂ ਮਨਸੂਬਾ, ਕਿਉਂਕਿ ਜੋ ਮਨੋਰਥ ਸੀ ਔਰੰਗਜ਼ੇਬ ਨੂੰ ਮਿਲਣ ਦਾ, ਉਹ ਤਾਂ ਹੁਣ ਪੂਰਾ ਨਹੀਂ ਹੋਏਗਾ। ਮਹਾਰਾਜ ਨੇ ਕਿਹਾ ਕਿ ਨਹੀਂ, ਦੱਖਣ ਤੱਕ ਜਾਣਾ ਪਏਗਾ, ਕਿਉਂਕਿ ਗੱਦੀ ਨਸ਼ੀਨੀ ਵਾਸਤੇ, ਤਾਜਪੋਸ਼ੀ ਵਾਸਤੇ ਹੁਣ ਖਾਨਾ ਜੰਗੀ ਹੋਏਗੀ, ਯੁੱਧ ਹੋਏਗਾ ਪਰਿਵਾਰ 'ਚ। ਅਸੀਂ ਬਹਾਦਰ ਸ਼ਾਹ ਦੀ ਮਦਦ ਕਰਨੀ ਹੈ, ਉਹ ਵੱਡਾ ਵੀ ਹੈ ਤੇ ਗੁਰੂ ਘਰ ਦਾ ਪ੍ਰੇਮੀ ਵੀ ਸੀ। ਭਾਈ ਨੰਦ ਲਾਲ ਜੀ ਉਹਨਾਂ ਦੇ ਅਧਿਆਪਕ ਸਨ। ਬਹੁਤ ਸਾਰੇ ਵਿਦਿਆਰਥੀਆਂ ਨੂੰ ਤੇ ਬਹੁਤ ਸਾਰੇ ਗੁਰਸਿੱਖਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਭਾਈ ਨੰਦ ਲਾਲ ਜੀ ਜਿਹੜੇ ਅਜ਼ੀਮ ਸ਼ਾਇਰ ਸਨ ਫਾਰਸੀ ਦੇ, ਉਹ ਉਹਨਾਂ ਦੀ ਉਮਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਰਾਬਰ ਦੀ ਸੀ ਤੇ ਮੁਰੀਦ ਸਨ ਉਹ ਦਸਮ ਪਾਤਸ਼ਾਹ ਦੇ। ਆਪੇ ਗੁਰਚੇਲਾ ਦਾ ਸਿਧਾਂਤ ਇਤਿਹਾਸ 'ਚ ਇੰਨੀ ਵਾਰੀ ਵਰਤਿਆ ਕਿ ਗਿਣਦੇ ਰਹੀਏ ਆਪਾਂ ਥੱਕ ਜਾਵਾਂਗੇ, ਮਿਸਾਲਾਂ ਨਹੀਂ ਮੁੱਕਦੀਆਂ। ਮਹਾਰਾਜ ਨੇ ਕਿਹਾ ਕਿ ਦੱਖਣ ਜਾਣਾ ਪਏਗਾ, ਕੂਚ ਕੀਤਾ। ਲੇਕਿਨ ਜਦੋਂ ਤੁਰਨ ਲੱਗੇ ਮਹਾਰਾਜ ਤਾਂ ਇਹ ਪੁੱਛਿਆ, ਗੁਰੂ ਨਾਨਕ ਦੇਵ ਜੀ ਵੀ ਇਹੀ ਪੁੱਛਦੇ ਹੁੰਦੇ ਸਨ। ਮੈਂ ਸਾਖੀਆਂ ਪੜ੍ਹੀਆਂ, ਬਿਰਤਾਂਤ ਪੜ੍ਹੇ, ਗੁਰਬਿਲਾਸ ਪੜ੍ਹੇ, ਪੰਥ ਪ੍ਰਕਾਸ਼ ਪੜ੍ਹੇ। ਜੋ ਸੁਭਾਅ ਗੁਰੂ ਨਾਨਕ ਦੇਵ ਜੀ ਦਾ, ਉਹੀ ਸੁਭਾਅ ਗੁਰੂ ਦਸਮ ਪਾਤਸ਼ਾਹ ਦਾ। ਜਦੋਂ ਜਾ ਰਹੇ ਨੇ ਯਾਤਰਾਵਾਂ ਤੇ, ਇਹ ਪੁੱਛਦੇ ਹੁੰਦੇ ਸਨ ਕਿ ਭਾਈਓ, ਦੱਖਣ ਵੱਲ ਜਾਣਾ ਹੈ ਹੁਣ, ਉਸ ਪਾਸੇ ਕੋਈ ਗੁਣੀ ਸੱਜਣ ਹੋਵੇ ਤਾਂ ਦੱਸੋ, ਕੋਈ ਵਿਦਵਾਨ ਹੋਵੇ ਤਾਂ ਦੱਸੋ, ਬੰਦਗੀ ਕਰਨ ਵਾਲਾ ਕੋਈ ਸਾਧੂ ਹੋਵੇ ਤਾਂ ਦੱਸੋ, ਅਸੀਂ ਉਹਨਾਂ ਦੇ ਚਰਨਾਂ 'ਚ ਬੈਠਾਂਗੇ, ਅਸੀਂ ਵੀ ਕੁਝ ਸਿੱਖਾਂਗੇ। ਮਹਾਰਾਜ ਦੀ ਜ਼ਬਾਨ ਇਹ ਹੈ, ਗੁਣੀ, ਵਿਦਵਾਨ, ਤਪਸਵੀ, ਧਰਮੀ ਕਿਸੇ ਦੇ ਦੀਦਾਰ ਹੋਣ ਤਾਂ ਜਨਮ ਸਫਲੇ ਹੋਣਗੇ। ਭਾਈ ਜੈਤ ਰਾਮ ਜੀ ਨੇ ਕਈਆਂ ਵਿਦਵਾਨਾਂ ਦੇ, ਫਕੀਰਾਂ ਦੇ ਨਾਂ ਲਏ, ਦੱਖਣ ਵਾਲੇ ਪਾਸੇ ਇਹ ਇਹ ਮੌਜੂਦ ਨੇ, ਲੇਕਿਨ ਨਾਲ ਹੀ ਇਹ ਕਿਹਾ, ਮਹਾਰਾਜ ਉੱਥੇ ਨਾਂਦੇੜ 'ਚ ਇੱਕ ਹਠੀ ਹੈ ਮਾਧੋ ਦਾਸ, ਬਸ ਉਹਨੂੰ ਨਾ ਮਿਲਣਾ। ਉਹ ਆਪਣੇ ਹਠ, ਤਪ ਅਤੇ ਜੋਗ ਤੋਂ, ਵਿੱਦਿਆ ਤੋਂ ਹੰਕਾਰ ਗਿਆ ਹੋਇਆ, ਆਏ ਗਏ ਦੀ ਇੱਜ਼ਤ ਨਹੀਂ ਕਰਦਾ। ਮਹਾਰਾਜ ਨੇ ਕਿਹਾ ਠੀਕ ਹੈ ਭਾਈ, ਲੇਕਿਨ ਜੈਪੁਰ ਹੀ ਫੈਸਲਾ ਹੋ ਗਿਆ ਸੀ, ਹੋਰ ਕਿਸੇ ਨੂੰ ਮਿਲੀਏ ਨਾ ਮਿਲੀਏ, ਮਾਧੋ ਦਾਸ ਨੂੰ ਮਿਲਣਾ। ਨਾਂਦੇੜ ਪਹੁੰਚੇ, ਮਾਧੋ ਦਾਸ ਦਾ ਟਿਕਾਣਾ ਪੁੱਛਿਆ, ਟਿਕਾਣੇ ਡੇਰੇ ਤੇ ਗਏ। ਆਪਾਂ ਨੂੰ ਢਾਡੀਆਂ ਨੇ, ਕਵੀਸ਼ਰਾਂ ਨੇ ਕਈ ਕੁਝ ਦੱਸਿਆ ਹੈ, ਉਹ ਮੈਂ ਬਿਰਤਾਂਤ ਕੱਟ ਦਿੰਨਾ ਕਿ ਕੀ ਕੀ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ ਭਾਈ ਮਾਧੋ ਦਾਸ। ਮਹਾਰਾਜ ਨੇ ਉਹਨਾਂ ਦੇ ਦੀਵਾਨ ਤੇ ਟਿਕਾਣਾ ਕੀਤਾ। ਮਾਧੋ ਦਾਸ ਗਏ ਸਨ ਜੰਗਲ 'ਚ, ਉੱਥੇ ਪਤਾ ਲੱਗਿਆ ਕਿ ਕੋਈ ਅਜਨਬੀ ਆਇਆ ਤੇ ਤੁਹਾਡੇ ਦਸਤਰਖਾਨ ਤੇ ਬਿਰਾਜਮਾਨ ਹੋ ਗਿਆ। ਗੁੱਸੇ 'ਚ ਆਇਆ, ਆਉਣ ਸਾਰ ਬੇਅਦਬੀ ਪੂਰਨ ਵਾਕ ਕਿਹਾ, ਕੌਣ ਹੋ ਤੁਸੀਂ? ਗੁੱਸੇ 'ਚ ਕਿਹਾ। ਤਿੰਨ ਤਿੰਨ ਚਾਰ ਵਾਕ ਨੇ ਸਾਰੇ, ਜਿਨ੍ਹਾਂ 'ਚ ਪੂਰੀ ਦੀ ਪੂਰੀ ਜ਼ਿੰਦਗੀ ਹੈ ਜਿਹੜੀ ਬਾਬਾ ਜੀ ਦੀ ਤੇ ਫਿਊਚਰ ਕੋਰਸ ਤੈਅ ਹੋ ਗਿਆ। ਜਦੋਂ ਇਹ ਸਵਾਲ ਕੀਤਾ ਕੌਣ ਹੋ ਤੁਸੀਂ, ਮਹਾਰਾਜ ਨੇ ਉੱਤਰ ਦਿੱਤਾ, ਉਹੀ ਜਿਸ ਨੂੰ ਤੂੰ ਜਾਣਦਾ ਹੈ, ਉਹੀ ਜਿਸ ਦੀ ਤਲਾਸ਼ 'ਚ ਤੂੰ ਇਸ ਧਰਤੀ ਤੇ ਆਇਆ ਹੈ। ਮਾਧੋ ਦਾਸ ਨੇ ਪੁੱਛਿਆ, ਜੀ ਤੁਸੀਂ ਕਿਤੇ ਗੁਰੂ ਗੋਬਿੰਦ ਸਿੰਘ ਜੀ ਤਾਂ ਨਹੀਂ? ਮਹਾਰਾਜ ਨੇ ਫਰਮਾਇਆ, ਹਾਂ ਸਹੀ ਪਛਾਣਿਆ, ਅਸੀਂ ਤਾਂ ਉਹੀ ਹੀ ਹਾਂ। ਹੁਣ ਤੁਸੀਂ ਦੱਸੋ ਭਾਈ ਤੁਸੀਂ ਕੌਣ ਹੋ? ਹੱਥ ਜੋੜ ਕੇ ਕਿਹਾ, ਮਹਾਰਾਜ ਜੇ ਤੁਸੀਂ ਦਸਮ ਪਾਤਸ਼ਾਹ ਹਜ਼ੂਰ ਹੋ ਫਿਰ ਮੈਂ ਤੁਹਾਡਾ ਬੰਦਾ ਹਾਂ। ਮਹਾਰਾਜ ਨੇ ਉੱਠ ਕੇ ਛਾਤੀ ਨਾਲ ਲਾਇਆ ਤੇ ਕਿਹਾ, ਬੰਦਾ ਹੈ ਤਾਂ ਬੰਦਿਆਂ ਵਾਲੇ ਕੰਮ ਕਰਨੇ ਪੈਣਗੇ, ਬੰਦਿਆਂ ਵਾਲੇ ਕੰਮ ਕਰਨ ਵਾਸਤੇ ਅਸੀਂ ਤੁਹਾਡੇ ਦੀਦਾਰ ਕਰਨ ਲਈ ਐਡੀ ਦੂਰ ਆਏ ਹਾਂ। ਭਾਈ ਮਾਧੋ ਦਾਸ ਜੀ ਨੂੰ ਅੰਮ੍ਰਿਤ ਛਕਾਇਆ ਗਿਆ। ਕਈ ਹਫ਼ਤੇ ਸੰਗਤ ਰਹੀ ਇਕੱਠੀ, ਪੰਜਾਬ ਦੇ ਹਾਲਾਤ ਤੋਂ ਜਾਣੂ ਕਰਵਾਇਆ ਤੇ ਥਾਪੜਾ ਦਿੱਤਾ ਕਿ ਭਾਈ ਤੁਹਾਨੂੰ ਪੰਜਾਬ ਜਾਣਾ ਪਏਗਾ। ਮਹਾਰਾਜ ਨੇ ਮਾਧੋ ਦਾਸ ਨਾਲ, ਯਾਨੀ ਕਿ ਬਾਬਾ ਬੰਦਾ ਸਿੰਘ ਜੀ ਨਾਲ ਪੰਜਾਬ ਆਉਣਾ ਸੀ, ਉੱਥੇ ਹਮਲਾ ਹੋ ਗਿਆ ਪਠਾਣਾ ਵੱਲੋਂ, ਜ਼ਖਮੀ ਹੋਏ। ਬਹਾਦਰ ਸ਼ਾਹ ਦਾ ਜਿਹੜਾ ਸਰਜਨ ਸੀ, ਆਪਰੇਸ਼ਨ ਕਰਨ ਵਾਲਾ, ਜਿਹਨੇ ਟਾਂਕੇ ਲਾਏ, ਉਹ ਉਹ ਕੋਰਟ ਦਾ ਰਾਇਲ ਸਰਜਨ ਸੀ। ਬਹਾਦਰ ਸ਼ਾਹ ਨੇ ਆਪਣਾ ਡਾਕਟਰ ਭੇਜਿਆ ਸੀ, ਯੂਰਪ ਚੋਂ ਫਰਾਂਸ ਦਾ ਸੀ। ਤੋ ਬਾਬਾ ਬੰਦਾ ਸਿੰਘ ਨੂੰ ਪੰਜ ਸਿੰਘ ਦਿੱਤੇ। ਪੰਜ ਸਿੰਘ ਜਿਹੜੇ ਦਿੱਤੇ ਉਹ ਸੰਕੇਤ ਸੀ ਇਸ ਗੱਲ ਦਾ ਕਿ ਭਾਈ ਬੰਦਾ ਸਿੰਘ ਇਹ ਪੰਥ ਹੈ, ਤੁਸੀਂ ਨਵੇਂ ਨਵੇਂ ਆਏ ਹੋ ਨਾ ਖਾਲਸਾ ਪੰਥ 'ਚ, ਕਿਤੇ ਕੁਝ ਪੁੱਛਣ ਦੀ ਲੋੜ ਪਏ ਤਾਂ ਇਹ ਇਹਨਾਂ ਦੀ ਅਗਵਾਈ ਕਬੂਲ ਕਰਨੀ, ਇਹਨਾਂ ਦੀ ਤਾਬਿਆਦਾਰੀ 'ਚ ਆਪਣੇ ਫਰਜ਼ ਅਦਾ ਕਰਨੇ। ਵੀਹ ਸਿੰਘ ਹੋਰ ਸਨ, ਉੱਠੇ, ਆਪ ਮਹਾਰਾਜ ਅੱਗੇ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ ਸਾਨੂੰ ਵੀ ਆ ਗਏ, ਅਸੀਂ ਵੀ ਨਾਲ ਜਾਣਾ ਚਾਹੁੰਦੇ ਹਾਂ। ਮਹਾਰਾਜ ਨੇ ਅਸੀਸਾਂ ਦਿੱਤੀਆਂ, ਹੁਕਮਨਾਮਾ ਦਿੱਤਾ ਬਾਬਾ ਬੰਦਾ ਸਿੰਘ ਨੂੰ, ਪੰਜ ਤੀਰ ਦਿੱਤੇ, ਪੰਜ ਸਿੰਘ ਦਿੱਤੇ, ਹੁਕਮਨਾਮਾ ਦਿੱਤਾ। ਬਾਬਾ ਬੰਦਾ ਸਿੰਘ ਜੀ ਹੱਥ ਜੋੜ ਕੇ ਖਲੋ ਗਏ, ਕਹਿਣ ਲੱਗੇ ਮਹਾਰਾਜ ਪੱਚੀ ਯੋਧੇ ਬਸ ਮੇਰੇ ਕੋਲ, ਪੱਚੀ ਯੋਧਿਆਂ ਨਾਲ ਕੀ ਕਰਾਂਗਾ ਮੈਂ? ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਹੈ ਮੁਗਲ ਹਕੂਮਤ, ਸਾਰੇ ਏਸ਼ੀਆ 'ਚ ਮੁਗਲ ਹਕੂਮਤ ਹੈ ਇਸ ਵੇਲੇ, ਤੇ ਪੱਚੀਆਂ ਨਾਲ ਮੈਂ ਕੀ ਕਰਾਂਗਾ? ਐਉਂ ਕਰੋ ਫਿਰ ਮੈਨੂੰ ਥੋੜ੍ਹੀਆਂ ਜਿਹੀਆਂ ਕਰਾਮਾਤਾਂ ਦਿਓ ਤਾਂ ਕਿ ਮੈਂ ਕੁਝ ਕਰਨ ਜੋਗਾ ਹੋਵਾਂ। ਮਹਾਰਾਜ ਨੇ ਬਚਨ ਕੀਤੇ, ਭਾਈ ਬੰਦਾ ਸਿੰਘ, ਗੁਰੂ ਖਾਲਸਾ ਪੰਥ ਪਾਸ ਬੇਅੰਤ ਕਰਾਮਾਤਾਂ ਤੇ ਸ਼ਕਤੀਆਂ ਮੌਜੂਦ ਨੇ। ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਕਰਾਮਾਤਾਂ ਦੀ ਕੋਈ ਘਾਟ ਨਹੀਂ, ਲੇਕਿਨ ਤੁਹਾਨੂੰ ਦੱਸ ਤਾਂ ਦਿੱਤਾ ਕਿ ਉਹ ਸਾਰੀਆਂ ਕਰਾਮਾਤਾਂ ਜਿਹੜੀਆਂ ਗੁਰੂ ਨਾਨਕ ਸਾਹਿਬ ਤੋਂ ਹਾਸਲ ਹੋਈਆਂ ਸਾਨੂੰ, ਉਹ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਖਾਲਸਾ ਪੰਥ ਨੂੰ ਸੌਂਪ ਦਿੱਤੀਆਂ। ਹੁਣ ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਹੋਏ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਤੇ ਅਰਦਾਸ ਕਰਨੀ, ਗੁਰੂ ਖਾਲਸਾ ਪੰਥ ਅੱਗੇ ਝੋਲੀ ਅੱਡਣੀ। ਜਿੰਨਾ ਮੰਗੋਗੇ ਤੁਸੀਂ ਹੈਰਾਨ ਹੋਵੋਗੇ ਕਿ ਉਹਦੇ ਤੋਂ ਕਈ ਗੁਣਾ ਵੱਧ ਮਿਲਿਆ ਤੁਹਾਨੂੰ। ਇਹ ਕਰਾਮਾਤ ਹੈ ਗੁਰੂ ਨਾਨਕ ਦੇਵ ਜੀ ਦੀ।